Gurbani ਸੰਵਾਦ ਵਿਦ ਭਾਈ ਜਸਬੀਰ ਸਿੰਘ ਜੀ ਅਤੇ ਕੈਨੇਡੀਅਨ Sikh ਸਟੱਡੀ ਸੈਂਟਰ ਦੇ ਸਾਰੇ ਦੇਖਣ ਵਾਲੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੈ ਕਿ ਗੁਰਬਾਣੀ ਦੇ ਆਸ਼ੇ ਅਨੁਸਾਰ ਅਸੀਂ ਜਿਹੜੇ ਵੀ ਸਾਡੇ ਵਿੱਚ ਕੋਈ ਭਰਮ ਭੁਲੇਖੇ ਪਏ ਆ ਜਾਂ ਕੋਈ ਵੀ ਅਸੀਂ ਵਿਸ਼ੇ ਨੂੰ ਲੈ ਕੇ ਪੂਰੀ ਤਰ੍ਹਾਂ ਡਿਟੇਲ ਵਿੱਚ ਗੱਲਬਾਤ ਕਰਦੇ ਹਾਂ। ਸਾਰਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ, ਕਿਉਂਕਿ ਸਾਡੀਆਂ ਵੀਡੀਓ ਥੋੜ੍ਹੀਆਂ ਲੰਮੀਆਂ ਹੁੰਦੀਆਂ, ਕਿਉਂਕਿ ਅਸੀਂ ਛੋਟੇ ਥੋੜ੍ਹੇ ਟਾਈਮ ਵਿੱਚ ਉਹਨੂੰ ਪੂਰਾ ਐਕਸਪਲੇਨ ਨਹੀਂ ਕਰ ਸਕਦੇ। ਇਸ ਕਰਕੇ ਕਿਸੇ ਵੀ ਚੀਜ਼ ਨੂੰ ਸਮਝਣ ਲਈ ਮਿਹਨਤ ਤਾਂ ਕਰਨੀ ਪੈਂਦੀ ਹੈ, ਇਸ ਕਰਕੇ ਪੂਰਾ ਵੀਡੀਓ ਦੇਖਿਆ ਕਰੋ। ਸੋ ਮੇਰੇ ਨਾਲ ਇਸ ਵਿੱਚ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿਛਲੇ ਐਪੀਸੋਡ ਵਿੱਚ ਅਸੀਂ ਸ਼ੁਰੂ ਕੀਤਾ ਸੀ ਸੰਸਕਾਰ।
ਜੀ।
ਅਸੀਂ ਸੰਸਕਾਰ ਦਾ ਮੀਨਿੰਗ ਸਮਝਿਆ, ਅਸੀਂ ਉਦੋਂ ਇਹ ਸਮਝਿਆ ਕਿ ਕਿੱਥੇ ਕਿੱਥੇ ਸ਼ੁਰੂ, ਕਦੋਂ ਸ਼ੁਰੂ ਹੁੰਦੇ ਆ, ਕੀ ਹੁੰਦਾ, ਕਿਸ ਤਰੀਕੇ ਨਾਲ ਬਣਦੇ ਆ, ਸਾਰਾ ਅਸੀਂ ਡਿਟੇਲ ਵਿੱਚ ਉਹਦੇ ਬਾਰੇ ਗੱਲ ਕੀਤੀ। ਅੱਜ ਅਸੀਂ ਉਦੋਂ ਅੱਗੇ ਸ਼ੁਰੂ ਕਰਦੇ ਹਾਂ ਕਿ ਸੰਸਕਾਰ ਜਿਹੜੇ ਆ ਉਹ ਗੁਰਬਾਣੀ ਅਨੁਸਾਰ ਸੰਸਕਾਰ ਕੀ ਆ, ਤੇ ਹੋਰ ਵੀ ਜਿਹੜੇ ਗੁਰਬਾਣੀ ਵਿੱਚ ਇਹਦੇ ਡਿਫਰੈਂਟ ਪਹਿਲੂ ਆ, ਅਸੀਂ ਐਪੀ ਇਸ ਐਪੀਸੋਡ ਵਿੱਚ ਸਾਰੇ ਸਾਰੇ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਗੁਰਬਾਣੀ ਅਨੁਸਾਰ ਸੰਸਕਾਰ ਕੀ ਹੈ?
ਦੇਖੋ, ਗੁਰਬਾਣੀ ਦੇ ਅਨੁਸਾਰ ਸੰਸਕਾਰ ਦਾ ਉਹੀ ਰੂਪ ਆ ਕਿ ਜਿਹੜਾ ਗੁਰਮਤਿ ਪ੍ਰਕਾਸ਼ ਤੋਂ ਪਹਿਲਾਂ ਪ੍ਰਚਲਿਤ ਸੀ ਜਾਂ ਹੈ ਸੀ ਹੈ ਜਾਂ ਈਵਨ ਅੱਜ ਵੀ ਜਿਹੜਾ ਉਹ ਮੰਨਿਆ ਜਾਂਦਾ।
ਠੀਕ ਹੈ,
ਚਾਹੇ ਉਹ ਮਨੋਵਿਗਿਆਨਿਕ ਦੁਨੀਆ ਦੀ ਗੱਲ ਕਰੀਏ, ਚਾਹੇ ਆਮ ਜਿਹੜਾ ਧਾਰਮਿਕ ਅਕੀਦਾ ਵਿਸ਼ਵਾਸ ਆ, ਪਰ ਧਿਆਨ ਰਹੇ ਕਿ ਗੁਰਬਾਣੀ ਨੇ ਜਿਸ ਰੂਪ ਵਿੱਚ ਉਹਨਾਂ ਨੇ ਅਗਾਂਹ ਦੀ ਵਿਆਖਿਆ ਕੀਤੀ ਆ, ਗੁਰਬਾਣੀ ਉਸ ਨਾਲ ਸਹਿਮਤ ਨਹੀਂ।
ਠੀਕ
ਜਿਹੜੀ ਗੁਰਬਾਣੀ ਦੀ ਜੀਵਨ ਜੁਗਤ ਆ, ਉਹ ਉਹਨਾਂ ਨਾਲ ਪੂਰੀ ਤਰ੍ਹਾਂ ਉਸ ਰੂਪ ਵਿੱਚ ਸਹਿਮਤੀ ਪ੍ਰਗਟ ਨਹੀਂ ਕਰਦੀ। ਹਾਂ, ਗੁਰਬਾਣੀ ਇਸ ਚੀਜ਼ ਨੂੰ ਜ਼ਰੂਰ ਜਿਹੜੀ ਆ ਉਹ ਸਵੀਕਾਰ ਕਰਦੀ ਆ, ਕੀਤਾ ਗਿਆ ਕਿ ਬੰਦੇ ਦਾ ਮਨ ਜਿਹੜਾ ਉਹ ਪ੍ਰਭਾਵ ਕਬੂਲਦਾ।
ਠੀਕ
ਮਾਂ ਦੇ ਜਿਹੜਾ ਇਸੇ ਮਨੋਵਿਗਿਆਨਕ ਜਿਹੜਾ ਪੱਖ ਆ, ਉਹ ਤੋਂ ਗੁਰਬਾਣੀ ਇਨਕਾਰ ਨਹੀਂ ਕਰਦੀ।
ਠੀਕ
ਦੂਜਾ ਜਿਹੜਾ ਵਾਤਾਵਰਨ ਦਾ ਮਾਂ ਦੀ ਕੁੱਖ ਤੋਂ ਜਿਹੜਾ ਪ੍ਰਾਰੰਭ ਹੁੰਦਾ, ਉਹ ਤੋਂ ਵੀ ਇਨਕਾਰ ਨਹੀਂ ਕਰਦੀ।
ਠੀਕ
ਪਰ ਜਿਹੜਾ ਅਸਲ 'ਚ ਨਾਂ ਦਿੱਤਾ ਗਿਆ, ਜੇ ਅਸੀਂ ਉਹਨੂੰ ਸੰਖੇਪ ਵਿੱਚ ਆਖਣਾ ਹੋਵੇ ਤਾਂ ਜਿਹਨੂੰ ਗੁਰਬਾਣੀ ਵਿੱਚ ਚਿੱਤਰਗੁਪਤ ਆਖਿਆ ਹੋਇਆ, ਚਿੱਤਰ ਗੁਪਤ ਜਾਂ ਕਾਇਤ ਚੇਥੂ, ਇਹੀ ਜਿਹੜਾ ਇਹ ਗੁਰਬਾਣੀ ਦਾ ਸੰਸਕਾਰ ਰੂਪ ਇਸ ਰੂਪ ਵਿੱਚ ਦਰਸਾਇਆ ਹੋਇਆ।
ਠੀਕ ਹੈ।
ਹਾਂ, ਗੁਰਬਾਣੀ ਵਿੱਚ ਕਿਤੇ ਕਿਤੇ ਜਿਹੜਾ ਜੋ ਗੁਰਮਤਿ ਪ੍ਰਕਾਸ਼ ਤੋਂ ਪਹਿਲਾਂ ਜਾਂ ਉਹਨਾਂ ਦੇ ਸਮੇਂ ਜਾਂ ਈਵਨ ਅੱਜ ਵੀ ਕੁਝ ਧਰਮਾਂ ਵਿੱਚ, ਮਤਾਂ ਵਿੱਚ ਐਸਾ ਮੰਨਿਆ ਜਾ ਰਿਹਾ, ਗੁਰਬਾਣੀ ਵਿੱਚ ਜਦੋਂ ਉਦਾਹਰਨ ਦੇ ਤੌਰ ਤੇ ਮੁਹਾਵਰੇ ਦੇ ਰੂਪ ਵਿੱਚ ਇਹ ਸ਼ਬਦ ਵਰਤਿਆ ਤਾਂ ਜ਼ਰੂਰ ਇਹਨਾਂ ਅਰਥਾਂ ਵਿੱਚ ਹੀ ਵਰਤਿਆ ਗਿਆ। ਪਰ ਜਦੋਂ ਗੁਰਬਾਣੀ ਨੇ ਸ਼ਬਦ ਉਹੀ ਵਰਤੇ ਕਿ ਉਹਨਾਂ ਵਿੱਚ ਨਵੀਂ ਰੂਹ ਫੂਕੀ ਹੋਈ ਆ ਆਪਣਾ ਮਤ ਦਰਸਾਉਣ ਲਈ, ਆਪਣਾ ਜਿਹੜੀ ਜੀਵਨ ਜੁਗਤ ਦਾ ਸੱਚ ਆ, ਤਾਂ ਉਦੋਂ ਇਹਦਾ ਜਿਹੜਾ ਭਾਵ ਆ ਉਹ ਉਦਾਹਰਨ ਵਜੋਂ ਜਿਵੇਂ ਭਾਈ ਕਾਹਨ ਸਿੰਘ ਨਾਭਾ ਜਿਹੜਾ ਉਹ ਇਹਦਾ ਅਰਥ ਕਰਦੇ ਆ, ਕਹਿੰਦੇ ਆ ਕਿ ਗੁਰਮਤਿ ਅਨੁਸਾਰ ਜਿਹੜਾ ਇਹਦਾ ਭਾਵ ਸਾਖੀ ਆਤਮਾ ਚਿੱਤਰਗੁਪਤ ਦਾ ਜੋ ਅਰਥ ਕਰਦੇ ਆ ਉਹ ਉਹੀ ਹੈ ਜੋ ਸੰਸਕਾਰ ਦਾ ਅਰਥ ਜਿਹੜਾ ਇਸ ਪਹਿਲੂ ਨਾਲ ਜੁੜਿਆ ਹੋਇਆ, ਜੋ ਗੁਪਤ ਰੀਤ ਨਾਲ ਸ਼ੁਭ ਅਸ਼ੁਭ ਕਰਮਾਂ ਨੂੰ ਚਿੱਤਰ ਕਰਦਾ ਹੈ। ਜਿਵੇਂ ਮੈਂ ਪਹਿਲਾਂ ਐਪੀਸੋਡ ਗੱਲ ਕੀਤੀ ਸੀਗੀ ਕਿ ਜੋ ਵੀ ਚੰਗਾ ਜਾਂ ਮਾੜਾ ਅਸੀਂ ਸੁਣਦੇ ਹਾਂ ਜਾਂ ਦੇਖਦੇ ਹਾਂ ਜੋ ਇਸ ਇਹਨਾਂ ਇੰਦਰੀਆਂ ਰਾਹੀਂ, ਉਹ ਸਾਡਾ ਮਨ ਉਹਦਾ ਅਸਰ ਕਬੂਲਦਾ।
ਠੀਕ।
ਤੋ ਉਹਨੂੰ ਇਸ ਤੇ ਇਸ ਤਰ੍ਹਾਂ ਨਾਲ ਦਰਸਾਇਆ ਹੋਇਆ ਕਿ ਜਿਹੜਾ ਸ਼ੁਭ ਅਸ਼ੁਭ ਕਰਮਾਂ ਨੂੰ ਚਿੱਤਰ ਕਰਦਾ, ਕਿੱਥੇ ਚਿੱਤਰ ਕਰਦਾ? ਸਾਡੇ ਮਨ ਵਿੱਚ ਜੋ ਕੋਈ ਸਿਸਟਮ ਬਣਿਆ ਹੋਇਆ ਉਹਨੂੰ ਕੋਈ ਨਾਂ ਦੇ ਦੇਵੋ, ਉਹ ਜਿਹੜਾ ਪ੍ਰਭਾਵਿਤ ਕਰਦਾ ਚਿੱਤਰ ਜਿਹੜਾ ਉਹ ਉਕਰ ਜਾਂਦਾ।
ਹਾਂ, ਮੰਨ ਠੀਕ, ਕੋਈ ਨਾ।
ਫਿਰ ਕਾਇਤ ਚੇਤੂ ਦਾ ਅਰਥ ਕਰਦੇ ਉਹਨਾਂ ਨੇ ਆਖਿਆ ਆ ਕਿ ਸਰੀਰ ਵਿੱਚ ਉਹ ਚੇਤਨ ਸੱਤਾ ਜਿਸ ਨੂੰ ਜ਼ਮੀਰ, ਵਿਵੇਕ ਸ਼ਕਤੀ ਜਾਂ ਜਿਹਨੂੰ ਅੰਗਰੇਜ਼ੀ ਵਿੱਚ ਕੌਨਸ਼ੀਅਸ ਆਖਦੇ ਆ, ਇਸੇ ਦਾ ਨਾਮ ਚਿੱਤਰਗੁਪਤ ਆ। ਇਹ ਭਾਈ ਕਾਹਨ ਸਿੰਘ ਨਾਭੇ ਨੇ ਬੜਾ ਸਪਸ਼ਟ ਰੂਪ ਵਿੱਚ ਇਹਦਾ ਦੱਸਿਆ ਆ ਕਿ ਗੁਰਬਾਣੀ ਵਿੱਚ ਇਹ ਜਿਹੜਾ ਇਹਨੂੰ ਇਸ ਰੂਪ ਵਿੱਚ ਦਰਸਾਇਆ ਹੋਇਆ।
ਠੀਕ।
ਹੁਣ ਆਪਾਂ ਕਿਤੇ ਜਦੋਂ ਚਿੱਤਰਗੁਪਤ ਸੰਬੰਧੀ ਵਿਸ਼ੇਸ਼ ਤੌਰ ਤੇ ਗੱਲ ਕੀਤੀ ਤਾਂ ਆਪਾਂ ਇਹਦਾ ਥੋੜ੍ਹਾ ਜਿਹਾ ਜ਼ਰੂਰ ਵਿਸਤਾਰ ਕਰਾਂਗੇ, ਪਰ ਅੱਜ ਜਿਹੜਾ ਜਿਵੇਂ ਕਿ ਆਪਾਂ ਵਿਸ਼ੇਸ਼ ਤੌਰ ਤੇ ਸੰਸਕਾਰ ਦੇ ਇਸ ਪਹਿਲੂ ਦੀ ਗੱਲ ਕਰ ਰਹੇ ਹਾਂ ਕਿ ਜਿਹੜਾ ਸਾਡੇ ਮਨ ਤੇ ਜਿਹਦੀ ਛਾਪ ਲੱਗਦੀ ਆ, ਪ੍ਰਭਾਵ ਪੈਂਦਾ, ਔਰ ਜਿਸ ਅਨੁਸਾਰ ਸਾਡੀ ਸ਼ਖਸੀਅਤ ਜਿਹੜੀ ਆ ਉਹ ਘੜੀ ਜਾਂਦੀ ਆ, ਜਾਂ ਉਹਦਾ ਜਿਹੜਾ ਜਿਹੜਾ ਕੱਚਾ ਜਿਹੜਾ ਮਟੀਰੀਅਲ ਆ ਉਹ ਤਿਆਰ ਹੁੰਦਾ ਜਾਂ ਬੀਜ ਰੂਪ ਵਿੱਚ, ਆਪਾਂ ਇੱਥੋਂ ਤੱਕ ਹੀ ਸੀਮਿਤ ਰਹਿ ਰਹੇ ਹਾਂ।
ਸੰਸਕਾਰ ਤੱਕ।
ਇਸ ਲਈ ਆਪਾਂ ਇਸ ਵਿਸਤਾਰ ਤੋਂ ਜਾਣ ਤੋਂ ਇਸ ਸਮੇਂ ਸੰਕੋਚ ਕਰ ਰਹੇ ਹਾਂ।
ਠੀਕ ਹੈ।
ਜੀ।
ਸੋ ਇਹ ਤਾਂ ਹੋ ਗਿਆ। ਕਈ ਵਾਰੀ ਅਸੀਂ ਇਹ ਕਹਿੰਦੇ ਹਾਂ ਕਿ ਬਈ ਸੰਸਕਾਰ ਜਿਹੜੇ ਆ ਉਹ ਪੂਰਬਲੇ ਕਰਮਾਂ ਤੋਂ ਚੱਲ, ਪਿਛਲੇ ਜਨਮਾਂ ਤੋਂ ਚੱਲ ਰਹੇ ਆ। ਅਸੀਂ ਜਿੰਨੀ ਹੁਣ ਤੱਕ ਅਸੀਂ ਕੀਤੀ ਉਹ ਇਹ ਸੀ ਕਿ ਜਦੋਂ ਮਾਂ ਦੇ ਪੇਟ ਵਿੱਚ ਕੁੱਖ 'ਚ ਬੱਚਾ ਹੈ, ਉਹ ਸੰਸਕਾਰ ਉਦੋਂ ਤੋਂ ਸ਼ੁਰੂ ਹੁੰਦੇ ਆ।
ਸੋ ਇਹ ਜਿਹੜਾ ਹੈਗਾ ਕਿ ਬਈ ਪਿਛਲੇ ਜਨਮ ਦੇ ਅੱਗੇ ਟਰਾਂਸਫਰ ਹੋਏ ਜਾਂ ਕਿੱਦਾਂ ਟਰਾਂਸਫਰ ਹੋਏ, ਕਿੰਨੇ ਕੁ ਹੋਏ, ਇਹਦਾ ਬਾਰੇ ਕੋਈ ਅਕਾਊਂਟੇਬਿਲਿਟੀ ਜਾਂ ਕਿਸ ਕਿਸ ਤਰੀਕੇ ਨਾਲ ਇਹ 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 ਕੀ ਇਹ ਕੀ ਹੈਗਾ ਕਿ ਪੂਰਬਲੇ ਜਨਮ ਤੋਂ?
ਆ ਦੇਖੋ, ਜਿੱਥੋਂ ਤੱਕ ਗੁਰਬਾਣੀ ਦਾ ਸਵਾਲ ਆ, ਹਾਂ, ਇੱਥੇ ਅਸੀਂ ਫਿਰ ਗੱਲ ਦੁਹਰਾ ਦਿੰਦੇ ਹਾਂ ਕਿ ਜਿਹੜੇ ਸਨਾਤਨੀ ਮਤ ਵਿੱਚ ਵਿਸ਼ਵਾਸ ਰੱਖਦੇ ਆ, ਉਹ ਤਾਂ ਰੱਖਦੇ ਹੀ ਆ, ਉਹਨਾਂ ਦਾ ਆਪਣਾ ਦ੍ਰਿਸ਼ਟੀਕੋਣ ਤਾਂ ਹੈ ਹੀ ਆ।
ਹਾਂਜੀ। ਹਾਂਜੀ।
ਪਰ ਜਿਹੜੇ ਸਾਡੇ Sikh ਵੀਰ ਭੈਣ ਆ, ਗੁਰਬਾਣੀ ਦੀ ਵਿਆਖਿਆ ਕਰਨ ਵਾਲੇ, ਜਿਨ੍ਹਾਂ ਨੇ ਉਹ ਪ੍ਰਭਾਵ ਹੀ ਕਬੂਲਿਆ ਹੋਇਆ, ਉਹ ਵੀ ਗੁਰਬਾਣੀ ਵਿੱਚ ਜਿੱਥੇ ਇਹ ਸ਼ਬਦ ਆਉਂਦੇ ਆ, ਉੱਥੇ ਉਹ ਇਹੀ ਭਾਵ ਲੈਂਦੇ ਆ ਜੋ ਸਨਾਤਨੀ ਮਤ ਵਾਲੇ ਲੈਂਦੇ ਆ ਜਾਂ ਬੁੱਧਿਜ਼ਮ ਵੱਲ ਲੈਂਦੇ ਆ।
ਠੀਕ।
ਪਰ ਅਸੀਂ ਬੇਨਤੀ ਫਿਰ ਦੁਹਰਾ ਰਹੇ ਹਾਂ ਕਿ ਸਾਨੂੰ ਜੋ ਸਮਝ ਆਈ ਆ, ਅਸੀਂ ਜਿਹੜੇ ਕੁਝ ਹੋਰ ਵਿਦਵਾਨ ਸੱਜਣਾ ਜਾਂ ਜਿਨ੍ਹਾਂ ਕੋਲੋਂ ਸਾਨੂੰ ਪੜ੍ਹਨ ਦਾ, ਵਿੱਦਿਆ ਲੈਣ ਦਾ ਮੌਕਾ ਮਿਲਿਆ, ਉਹਨਾਂ ਨੇ ਜਿਸ ਰੂਪ ਵਿੱਚ ਸਾਨੂੰ ਇਹ ਸਮਝਾਇਆ, ਗੁਰਬਾਣੀ ਦਾ ਭਾਵ ਦ੍ਰਿੜ ਕਰਵਾਇਆ, ਜਿੰਨੇ ਕੋ ਹੋਰ ਸੱਜਣਾ ਨਾਲ ਵਿਚਾਰ ਵਟਾਂਦਰਾ ਕਰਨ ਉਪਰੰਤ ਜੋ ਸਾਡੀ ਗੁਰਬਾਣੀ ਪ੍ਰਤੀ ਇਹ ਸੋਚ ਬਣੀ ਆ ਕਿ ਇਹ ਭਾਵ ਆ, ਅਸੀਂ ਉਹ ਆਪਣੇ ਦਰਸ਼ਕਾਂ ਤੱਕ ਜਿਹੜਾ ਉਹ ਇਮਾਨਦਾਰੀ ਨਾਲ ਪਹੁੰਚਾ ਰਹੇ ਹਾਂ। ਇਸ ਲਈ ਅਸੀਂ ਇਹ ਪੱਖ ਹੀ ਜਿਹੜਾ ਇਹ ਵਾਰ-ਵਾਰ ਅਸੀਂ ਇਸ ਲਈ ਦੁਹਰਾ ਰਹੇ ਹਾਂ ਤਾਂ ਕਿ ਕਿਸੇ ਨੂੰ ਇਹ ਭੁਲੇਖਾ ਨਾ ਲੱਗੇ, ਨਾ ਹੀ ਸਾਡਾ ਕੋਈ ਦਾਅਵਾ। ਤੋ ਹੁਣ ਆਉਂਦੇ ਆਪਾਂ ਤੁਹਾਡੇ ਇਸ ਸਵਾਲ ਵੱਲ ਕਿ ਗੁਰਬਾਣੀ ਦਾ ਫਰਮਾਨ ਲੈਂਦੇ ਆਪਾਂ, ਕਿਉਂਕਿ ਆਪਾਂ ਗੁਰਬਾਣੀ ਦੀ ਗੱਲ ਕਰਨੀ ਆ। ਤਾਂ ਜਿਵੇਂ ਉਦਾਹਰਨ ਵਜੋਂ Guru ਸਾਹਿਬ ਦਾ ਇੱਕ ਪਾਵਨ ਫਰਮਾਨ ਆ ਕਿ ਸ਼ਾਹ ਚਲੇ ਵਣਜਾਰਿਆ ਲਿਖਿਆ ਦੇਵੈ ਨਾਲ। ਜਿਹਦਾ ਭਾਵ ਇਹ ਆ, ਸ਼ਾਹ ਤੋਂ ਭਾਵ ਇੱਥੇ ਪ੍ਰਭੂ ਤੋਂ ਆ, ਅਕਾਲ ਪੁਰਖ ਤੋਂ ਆ, ਕਿ ਜਿਹੜਾ ਜੀਵ ਰੂਪੀ ਵਣਜਾਰਾ ਜਿਹੜਾ ਆਉਂਦਾ, ਇਹ ਉਹ ਪਰਮਾਤਮਾ ਅਕਾਲ ਪੁਰਖ ਉਹ ਲਿਖਿਆ ਦੇਵੈ ਨਾਲ। ਉਹ ਜਿਹੜੀ ਲਿਖਤ ਹੈਗੀ ਆ, ਜਿਹਨੂੰ ਕਈਆਂ ਬਾਣੀ ਵਿੱਚ ਵੀ ਆਖਿਆ ਔਰ ਅਸੀਂ ਆਮ ਬੋਲਚਾਲ ਵੀ ਵਰਤਦੇ ਹਾਂ ਕਿ ਜਿਹੜਾ ਇਹਦੇ ਜੋ ਭਾਗਾਂ ਵਿੱਚ ਲਿਖਿਆ ਹੋਇਆ ਜਾਂ ਧੁਰ ਦਰਗਾਹ ਤੋਂ ਜੋ ਲਿਖਤ ਹੈਗੀ ਆ, ਉਹ ਉਸ ਅਨੁਸਾਰ ਮਨੁੱਖ ਜਿਹੜਾ ਉਹ ਕਰਮ ਕਰਦਾ।
ਹੁਕਮ ਕਰਨਾ। ਹਾਂਜੀ। ਹੂੰ।
ਉਹ ਜਿਸ ਤਰ੍ਹਾਂ ਦੇ ਪਾਵਨ ਬਾਣੀ ਵਿੱਚ ਬਹੁਤ ਸਾਰੇ ਫਰਮਾਨ ਆ। ਤਾਂ ਜਿਹੜੇ ਵੀਰ ਭੈਣ ਜਿਹੜੇ ਸਨਾਤਨੀ ਮਤ ਅਨੁਸਾਰ ਲੈਂਦੇ ਆ, ਉਹ ਤਾਂ ਉਹ ਤੁਹਾਡੀ ਗੱਲ ਅਨੁਸਾਰ ਉਹ ਭਾਵ ਹੀ ਲੈਂਦੇ ਆ ਜੋ ਕਿ ਕਰਮ ਫਿਲਾਸਫੀ ਵਿੱਚ ਵਿਸ਼ਵਾਸ ਰੱਖਣ ਵਾਲੇ ਸਾਡੇ ਜਿਹੜੇ ਪ੍ਰਾਰਬਧ ਕਰਮ ਆ, ਸਾਡੇ ਸੰਚਿਤ ਕਰਮ ਆ, ਇਹ ਉਹਨਾਂ ਤੋਂ ਭਾਵ ਲੈਂਦੇ ਆ। ਪਰ Guru ਸਾਹਿਬ ਜਿੱਥੇ ਜੋ ਅੱਗੇ ਆਖ ਰਹੇ ਆ, ਜਦੋਂ ਕਹਿੰਦੇ ਆ ਕਿ ਸ਼ਾਹ ਚਲੇ ਵਣਜਾਰਿਆ ਲਿਖਿਆ ਦੇਵੈ ਨਾਲ, ਪਰ ਇਸ ਤੋਂ ਅੱਗੇ ਕਹਿੰਦੇ ਆ ਕਿ ਲਿਖੇ ਉੱਪਰ ਹੁਕਮ ਹੋਏ ਲਈਐ ਬਸ ਸੰਭਾਲ।
ਹੂੰ।
ਕਿ ਜਿਹੜੀ ਲਿਖਤ ਆ, Guru ਸਾਹਿਬ ਕਹਿੰਦੇ ਆ ਕਿ ਇਹ ਜਿਹੜੀ ਲਿਖਤ ਆ, ਇਹ ਸਾਡੀ ਲਿਖਤ ਆਪਣੀ ਲਿਖਤ ਆ। ਇਹਨੂੰ ਬਾਣੀ ਵਿੱਚ ਇੰਜ ਵੀ ਆਖਿਆ ਆ ਕਿ ਹੁਕਮ ਚਲਾਏ ਆਪਣੇ ਕਰਮੀ ਵਹਿ ਕਲਾਮ, ਕਿ ਆਪਣੇ ਹੁਕਮ ਅਨੁਸਾਰ ਹੀ ਚਲਾਉਂਦਾ ਤੋਰਦਾ, ਪਰ ਉਹਦੀ ਹੁਕਮ ਦੀ ਜਿਹੜੀ ਕਲਮ ਆ ਉਹ ਮਨੁੱਖ ਦੇ ਕਰਮਾਂ ਅਨੁਸਾਰ ਚੱਲਦੀ ਆ। ਪਰ ਇੱਥੇ ਫਿਰ ਗੱਲ ਜਿਹੜੀ ਆ, ਉਹ ਜਿਹੜੇ ਵੀਰ ਭੈਣ ਉਸ ਰੂਪ ਵਿੱਚ ਸੋਚਦੇ ਆ, ਗੁਰਬਾਣੀ ਨੂੰ ਦੇਖਦੇ ਆ, ਤਾਂ ਉਹ ਕਰਮ ਤੋਂ ਭਾਵ ਇੱਥੇ ਫਿਰ ਆਪ ਲਿਖਤ ਤੋਂ ਭਾਵ ਜਿਹੜੀ ਮਤਲਬ ਆਪਣੀ ਪੂਰਬਲੇ ਜਨਮ ਦੀ ਲਿਖਤ ਤੋਂ ਲੈ ਲੈਂਦੇ ਆ। ਪਰ ਅਸੀਂ ਇੱਥੇ ਜਿਹੜਾ ਉਹ ਅਸੀਂ ਜੋ ਸਾਡੇ ਮਾਪੇ, ਜੋ ਵਾਤਾਵਰਨ, ਜੋ ਸਾਡੇ ਜਿਹੜੇ ਪੂਰਵਜ ਆ, ਜਿਹੜਾ ਉਹਨਾਂ ਦੇ ਜਿਹੜੇ ਜੀਨਸ ਆ, ਉਹਨਾਂ ਦਾ ਜੋ ਸੁਭਾਅ, ਜੋ ਚਾਲ ਚੱਲਣ ਆ, ਜੋ ਉਹਨਾਂ ਦੀ ਆਦਤਾਂ, ਜੋ ਉਹਨਾਂ ਦੀਆਂ ਜਿਹੜੇ ਗੁਣ ਔਗਣ ਆ, ਚਾਹੇ ਉਹ ਬਿ- ਬਿਮਾਰੀਆਂ, ਅਸੀਂ ਇਸ ਰੂਪ ਵਿੱਚ ਲੈ ਰਹੇ ਹਾਂ। ਔਰ ਇਸ ਤੋਂ ਮਨੋਵਿਗਿਆਨੀ ਵੀ ਇਨਕਾਰ ਨਹੀਂ ਕਰਦੇ, ਨਾ ਜੇ ਨਿਊਰੋ ਸਾਇੰਸ ਲਈ ਇਹ ਤੋਂ ਇਨਕਾਰ ਕਰਦੇ ਆ, ਨਾ ਹੀ ਜਿਹੜੇ ਆ ਹੋਰ। ਈਵਨ ਅੱਜ ਜਦੋਂ ਤੁਸੀਂ ਡਾਕਟਰ ਕੋਲ ਜਾਂਦੇ ਆ ਤਾਂ ਉਹ ਤੁਹਾਡੀ ਫੈਮਿਲੀ ਹਿਸਟਰੀ ਪੁੱਛਦਾ, ਤੁਹਾਨੂੰ ਕਿਸੇ ਹਾਰਟ ਅਟੈਕ ਤੇ ਨਹੀਂ ਸੀ, ਬਲੱਡ ਸ਼ੂਗਰ ਦਾ ਬਲੱਡ ਪ੍ਰੈਸ਼ਰ ਤੇ ਨਹੀਂ ਸੀਗਾ, ਕੋਈ ਡਾਇਬੀਟੀ ਤਾਂ ਨਹੀਂ ਸੀਗੀ। ਉਹ ਕਿਉਂ ਪੁੱਛਦੇ ਆ? ਕਿਉਂਕਿ ਉਹਦੇ ਨਾਲ ਤੁਹਾਡਾ ਬਹੁਤ ਕੋਈ ਰਿਲੇਟਡ ਹੁੰਦਾ।
ਰਿਲੇਟਡ ਹੁੰਦਾ, ਠੀਕ ਹੈ,
ਤੋ ਇੱਕ ਤਾਂ ਪੱਖ ਇਹ ਆ। ਦੂਜਾ ਜਿਹੜਾ ਸਾਡਾ ਇਸ ਜਨਮ ਤੋਂ ਜਿਹੜਾ ਹੈਗਾ ਕਿ ਜੋ ਅਸੀਂ ਜੋ ਅਸੀਂ ਹੁਣ ਹੈ, ਅਸੀਂ ਇੱਕਦਮ ਸਾਡਾ ਸ਼ਖਸੀਅਤ, ਸਾਡਾ ਆਚਰਣ ਨਹੀਂ ਬਣਿਆ। ਇਹਦੋਂ ਬਣਨ ਲੱਗੇ ਹਾਂ, ਸਾਡਾ ਪਿਛਲਾ ਜਿਹੜਾ ਸਾਰਾ ਅਕਾਊਂਟ ਹੁੰਦਾ ਕਿ ਅਸੀਂ ਸ਼ੁਰੂ ਤੋਂ ਜਿਸ ਰੂਪ ਵਿੱਚ ਵਿਚਰੇ ਹਾਂ, ਜੋ ਸੁਣਿਆ, ਜਿਹਦੇ ਸੰਗਤ ਕੀਤੀ ਆ, ਉਹ ਵੀ ਇਹਦੇ ਨਾਲ ਜਿਹੜਾ ਉਹ ਸੰਬੰਧਿਤ ਹੁੰਦਾ ਗਿਆ, ਉਹ ਜਮ੍ਹਾਂ ਹੁੰਦਾ ਗਿਆ। ਇਸ ਲਈ Guru ਸਾਹਿਬ ਜਦੋਂ ਕਹਿੰਦੇ ਆ ਕਿ ਸ਼ਾਹ ਚਲੇ ਵਣਜਾਰਿਆ ਲਿਖਿਆ ਦੇਵੈ ਨਾਲ, ਤੋ ਲਿਖੇ ਉੱਪਰ ਹੁਕਮ ਹੋਏ ਲਈਐ ਵਸ ਸੰਭਾਲ।
ਹੂੰ,
ਕਿ ਜਿਹੜੀ ਹੁਕਮ ਦੀ ਕਲਮ ਆ ਜਾਂ ਧੁਰ ਦਰਗਾਹ ਦੀ ਜੀ ਲਿਖਤ ਆ, ਉਹ ਲਿਖਤ ਸਾਡੇ ਆਪਣੇ ਜਿਹੜੇ ਕਰਮ ਆ ਉਹਨਾਂ ਕਰਮਾਂ ਅਨੁਸਾਰ ਹੀ ਚੱਲਦੀ ਆ, ਵਹਿੰਦੀ ਆ। ਫਿਰ ਵਸ ਲਈ ਵਣਜਾਰੇ ਵਖਰ ਵਾਧਾ ਪਾਏ, ਕਈ ਲਾਹਾ ਲੈ ਚਲੇ ਕਿ ਚੱਲੇ ਮੂਲ ਗਵਾਏ। ਥੋੜਾ ਕਿਨੈ ਨ ਮੰਗਿਓ ਕਿਸ ਕਹੀਐ ਸ਼ਾਬਾਸ਼, ਨਦਰ ਤਿਨਾ ਕੋ ਨਾਨਕਾ ਜੇ ਸਾਬਤ ਲਾਏ ਰਾਸ। ਇੱਥੇ Guru ਸਾਹਿਬ ਜਿਹੜਾ ਇਹ ਪੱਖ ਬੜਾ ਸਪਸ਼ਟ ਕਰ ਰਹੇ ਆ, ਨਦਰ ਦਾ ਵੀ ਭਰ ਰਿਹਾ ਕਿ ਨਦਰ ਕਿੰਨਾ ਉਹਦੇ ਹੁੰਦੀ ਆ।
ਠੀਕ, ਹਾਂਜੀ,
ਅਸੀਂ ਸੋਚਦੇ ਸ਼ਾਇਦ ਵਾਹਿਗੁਰੂ ਪਰਮਾਤਮਾ ਕੋਈ ਵਿਤਕਰਾ ਕਰਦਾ ਕਿ ਕਿਸੇ ਉੱਤੇ ਵੱਧ ਕਰ ਦਿੰਦਾ, ਕਿਸੇ ਤੇ ਘੱਟ ਕਰ ਦਿੰਦਾ।
ਹਾਂ, ਘੱਟ ਕਰ ਦਿੰਦਾ
ਹਾਂ, ਗੁਰਬਾਣੀ ਵਿੱਚ ਜਦੋਂ ਸ਼ਬਦ ਵਰਤਿਆ ਆਇਆ ਤਾਂ ਉਸ ਪ੍ਰਸੰਗ ਦੇਖਣ ਦੀ ਲੋੜ ਆ ਕਿ ਉੱਥੇ ਭਾਵ ਕੀ ਲਿਆ ਗਿਆ, ਕਿਸ ਰੂਪ ਵਿੱਚ ਮਹਾਰਾਜ ਇਹ ਗੱਲ ਆਖ ਰਹੇ ਆ ਕਿ ਕਿਸੇ ਉੱਤੇ ਵਾਧਾ, ਕਿਸੇ ਉੱਤੇ ਘਾਟਾ। ਪਰ ਨਾਲ ਸਪਸ਼ਟ ਕੀਤਾ ਜਿਹੜੇ ਸਨਮੁਖ ਆ ਉਹਨਾਂ ਨੂੰ ਇਸ ਗੱਲ ਦੀ ਸਮਝ ਆਈ ਆ ਕਿ ਅਸੀਂ ਕਰਮੀ ਆਪੋ ਆਪਣੀ ਕੇ ਨੇੜੇ ਕੀ ਦੂਰ, ਅਸੀਂ ਆਪਣੀ ਕਰਨੀ ਕਰਕੇ। ਔਰ ਜਦੋਂ ਦੇਖੋ ਬਾਰਾਂ ਮਾ ਜਿਹੜਾ ਮਾਝ ਰਾਗ ਵਿੱਚ ਆ, Guru ਸਾਹਿਬ ਸ਼ੁਰੂ ਵਿੱਚ ਜਦੋਂ ਕਹਿੰਦੇ ਆ ਕਿ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ, ਕਿ ਪ੍ਰਭੂ ਅਸੀਂ ਤੇਰੀ ਆਪਣੀ ਕਿਰਤ ਕਰਕੇ ਇਹ ਕੋਈ ਜਨਮ ਦੀ ਗੱਲ ਨਹੀਂ ਕਰ ਰਹੇ।
ਕਰਮ ਕੇ ਵਿੱਚ ਦੇ, ਹਾਂਜੀ,
ਜਨਮ ਤਾਂ ਮਹਾਰਾਜ ਕਹਿੰਦੇ ਬੜੇ ਭਾਗਾਂ ਨਾਲ ਮਿਲਿਆ, ਇਹ ਤਾਂ ਸਾਰਿਆਂ ਨਾਲੋਂ ਜਿਹੜਾ ਉਹ ਸ੍ਰੇਸ਼ਟ ਮਨੁੱਖਾ ਜਨਮ ਆ।
ਮਨੁੱਖਾ ਜਨਮ ਆ, ਠੀਕ ਹੈ।
ਮਤਲਬ ਬਾਣੀ ਵਾਰ ਵਾਰ ਦੱਸਿਆ ਆ ਕਿ ਇਹ ਬੜਾ ਦੁਰਲੱਭ ਆ, ਬੜਾ ਅਮੋਲਕ ਆ। ਤੋ ਇਸ ਲਈ ਜਿਹੜਾ ਇਹ ਜਿਹੜਾ ਸਾਨੂੰ ਮੌਕਾ ਮਿਲਿਆ ਹੋਇਆ, ਤੋ Guru ਸਾਹਿਬ ਕਹਿੰਦੇ ਜੇਕਰ ਅਸੀਂ ਇਸ ਅਮੋਲਕ ਜਨਮ ਨੂੰ ਪਾ ਕੇ ਤੈਥੋਂ ਵਿਛੜੇ ਹੋਏ ਹਾਂ, ਤੈਥੋਂ ਟੁੱਟੇ ਹੋਏ ਹਾਂ, ਤਾਂ ਉਹ ਤੇਰੇ ਕਾਰਨ ਨਹੀਂ, ਤੇਰੇ ਕਿਸੇ ਸ਼ਰਾਬ ਕਾਰਨ ਜਾਂ ਨਾਰਾਜ਼ਗੀ ਕਾਰਨ ਨਹੀਂ, ਉਹ ਅਸੀਂ ਆਪਣੇ ਕਿਰਤ ਕਾਰਨ, ਆਪਣੇ ਕਰਮਾਂ ਕਾਰਨ ਤੈਥੋਂ ਅਸੀਂ ਦੂਰ ਹੋਏ ਹੋਏ ਹਾਂ। ਤੋ ਇਸ ਲਈ ਕਿਰਪਾ ਕਰ ਸਾਨੂੰ ਇਹ ਮਾਤਾ ਵੇ ਸੋਝੀ ਮਿਲੇ ਕਿ ਅਸੀਂ ਉਦਮ ਕਰੀਏ, ਆਪਣੀ ਜ਼ਿੰਮੇਵਾਰੀ ਨੂੰ ਸਮਝੀਏ ਕਿ ਦੂਜਿਆਂ ਤੇ ਨਾ ਸੁੱਟੀਏ। ਇਸ ਲਈ ਬਾਣੀ ਚ ਆਖਿਆ, ਦਦਾ ਦੋਸ਼ ਨ ਦਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਨਾ, ਜਾਂ ਕਤਕ ਕਰਮ ਕਮਾਵਨੇ ਦੋਸ਼ ਨ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਤੋ ਇੱਥੇ ਜਿਹੜਾ Guru ਸਾਹਿਬ ਬੜੇ ਸਪਸ਼ਟ ਰੂਪ ਵਿੱਚ ਸਾਨੂੰ ਕਹਿ ਰਹੇ ਆ ਕਿ ਕਿਵੇਂ ਜਿਹੜੀ ਸਾਡੀ ਆਪਣੀ ਕਿਰਤ ਆ, ਸਾਡਾ ਜਿਹੜਾ ਕਰਮ ਆ, ਇਹ ਕਰਮ ਹੀ ਸਾਡੀ ਲਿਖਤ ਬਣਦੀ ਆ। ਜਿਵੇਂ ਆਪਾਂ ਪਹਿਲੇ ਐਪੀਸੋਡ ਵਿੱਚ ਲਾਉ ਦੀ ਗੱਲ ਕੀਤੀ ਸੀਗੀ, ਤਾਂ ਗੁਰਬਾਣੀ ਵਿੱਚ ਜਿਹੜਾ ਇਸ ਪੱਖ ਨੂੰ ਇਸ ਰੂਪ ਵਿੱਚ ਦਰਸਾਇਆ ਹੋਇਆ ਕਿ ਉਹਦੀ ਜਿਹੜੀ ਕਲਮ ਆ ਹੁਕਮ ਦੀ, ਜਾਂ ਇੰਝ ਆਖੀ ਜਿਹੜੇ ਸਾਡੇ ਜਿਹੜੇ ਲੇਖ ਆ, ਸਾਡੇ ਜਿਹੜੇ ਕਰਮ ਆ, ਜਿਹੜਾ ਭਾਗ ਆ, ਕਿਸਮਤ ਆ, ਉਹ ਅਸੀਂ ਖੁਦ ਬਣਾਉਂਦੇ ਆ, ਬਣਾਉਣ ਦੇ ਜ਼ਿੰਮੇਵਾਰ ਆ।
ਕਰ ਚੁੱਕੇ। ਹਾਂਜੀ ਹਾਂਜੀ ਰਾਈਟ।
ਹਾਂ, ਇਹਦੇ ਵਿੱਚ ਜਿਹੜਾ ਹੈਗਾ ਉਹ ਜਿਹੜਾ ਸਰੀਰਕ ਡੀਲ ਡੋਲ, ਨੈਣ ਨਕਸ਼, ਇਹਦੀ ਗੱਲ ਨਹੀਂ ਆਉਂਦੀ। ਇਹ ਕਿਉਂਕਿ ਸਾਡੇ ਜਿਵੇਂ ਸਾਡੇ ਜਿਹੜੇ ਪੁਰਖੇ ਆ, ਸਾਡਾ ਜਿਹੜਾ ਸ਼ਕਲ ਸੂਰਤ ਆ, ਜਿਵੇਂ ਆਪਾਂ ਪਹਿਲੇ ਐਪੀਸੋਡ ਗੱਲ ਕਰ ਰਹੇ ਹਾਂ ਕਿ ਈਵਨ ਸਾਡਾ ਕੱਦ ਕਾਠ ਕਿੰਨਾ ਕੁ ਹੋਊਗਾ, ਰੂਪ ਰੰਗ ਕਿਹੋ ਜਿਹਾ ਹੋਊਗਾ, ਸਾਡੇ ਵਾਲਾਂ ਦਾ ਰੰਗ ਕਿਹੋ ਜਿਹਾ ਹੋਊਗਾ, ਦੰਦਾਂ ਦੀ ਬਣਤਰ ਕਿਹੋ, ਇਹ ਸਾਰਾ ਕੁਝ ਜਿਹੜਾ ਹੈ ਸਾਡਾ ਵਿਰਸੇ ਸਾਨੂੰ ਮਿਲਦਾ।
ਹਾਂਜੀ, ਉਹ ਸਾਰਾ ਹਾਂ, ਸਾਰਾ ਜੈਨੇਟਿਕ ਸਟਰਕਚਰ ਵਿਰਸੇ ਚ, ਠੀਕ ਹੈ,
ਹਾਂਜੀ, ਇੱਥੇ ਜਿਹੜੀ ਗੱਲ ਕਰ ਰਹੇ ਜਿਹੜਾ ਸਾਡਾ ਸੁਭਾਅ ਜਿਹੜਾ ਉਹ ਸਾਨੂੰ ਜਿਹੜਾ ਉਹ ਸਾਡੀ ਆਪਣੀ ਕਿਰਤ ਆ, ਸਾਡੀ ਆਪਣੀ ਕਮਾਈ ਆ। ਬਾਣੀ ਵਿੱਚ ਜਦੋਂ ਆਖਿਆ ਅਸਲ ਕਮਾਈ ਜਿਹੜੀ ਅਸਲ 'ਚ ਕਮਾਈ ਸਾਡੀ ਇਹ ਆਪਣੀ ਕਮਾਈ ਆ, ਤਾਂ ਗੁਰਬਾਣੀ 'ਚ ਇਹਨੂੰ ਇਸ ਰੂਪ ਵਿੱਚ ਲਿਆ ਗਿਆ ਹੋਇਆ।
ਠੀਕ ਹੈ,
ਔਰ ਫਿਰ ਜਦੋਂ ਜਨਮ ਮਗਰੋਂ ਜਿਹੜੀ ਗੱਲ ਹੁੰਦੀ ਆ, ਗੁਰਬਾਣੀ ਵਿੱਚ ਜਦੋਂ ਇਹ ਗੱਲ ਆਖੀ ਹੋਈ ਆ ਕਿ ਜਿਵੇਂ Guru ਸਾਹਿਬ ਦਾ ਇੱਕ ਪਾਵਨ ਸ਼ਬਦ ਆ ਕਿ ਕਰਨੇ ਕਾਗਦ ਮਨ ਵਸਵਾਣੀ, ਬੁਰਾ ਭਲਾ ਦੋਇ ਲੇਖ ਪਏ, ਜਿਉਂ ਜਿਉਂ ਕਿਰਤ ਚਲਾਏ ਤਿਉ ਚਲੀਐ, ਤਉ ਗੁਣ ਨਾਹੀ ਅੰਤ ਹਰੇ। ਕਹਿੰਦੇ ਜਿਹੜੀ ਕਰਨੀ ਆ, ਸਾਡਾ ਆਚਰਣ ਆ, ਇਹ ਮਾਨੋ ਕਾਗਜ਼ ਆ। ਮਨ ਵਸਵਾਨੀ, ਮਨ ਜਿਹੜਾ ਹੈਗਾ ਇਹ ਸ਼ਾਹੀ ਦੀ ਦੁਵਾਤ ਆ। ਭਾਵ ਸਾਡੇ ਜਿਹੜੇ ਆਚਰਨ ਉਤੇ ਇਸ ਮਨ ਦੇ ਜਿਹੜੇ ਸੰਸਕਾਰ ਆ ਜਿਹੜੇ ਇਹਦੇ ਤੇ ਪਏ ਹੋਏ ਆ, ਇਹਦੇ ਅਨੁਸਾਰ ਜਿਹੜਾ ਉਹ ਸਾਡੇ ਚੰਗੇ ਜਾਂ ਮਾੜੇ ਜਿਹੜੇ ਲੇਖ ਆ ਉਹ ਲਿਖੇ ਜਾ ਰਹੇ ਆ। ਭਾਵ ਸਾਡਾ ਮਨ ਜਿਹੜਾ ਜਿਹੜੇ ਪਹਿਲਾਂ ਅਸੀਂ ਲੈ ਕੇ ਆਏ ਆ, ਵਿਰਸੇ ਤੋਂ ਮਿਲੇ ਹੋਏ ਆ, ਉਹ ਤਾਂ ਹੈ ਹੀ ਆ, ਪਰ ਜਦੋਂ ਜਨਮ ਲੈਂਦੇ ਆ, ਜਨਮ ਮਗਰੋਂ ਫਿਰ ਜਿਹੜੇ ਨਵੇਂ ਜੋ ਕੁਝ ਅਸੀਂ ਦੇਖਦੇ ਹਾਂ, ਸੁਣਦੇ ਹਾਂ, ਇਹਨਾਂ ਗਿਆਨ ਇੰਦਰੇ ਰਾਹੀਂ ਜੋ ਕੁਝ ਅਸੀਂ ਆਪਣੇ ਅੰਦਰ ਜਮ੍ਹਾਂ ਕਰਦੇ ਹਾਂ, ਸਾਡਾ ਮਨ ਜਿਹੜਾ ਉਹ ਪ੍ਰਭਾਵ ਕਬੂਲਦਾ, ਉਹਨੂੰ ਮਨ ਕਹਿ ਲਓ, ਕੁਛ ਕੋਈ ਨਾਂ ਦੇ ਲਵੋ, ਪਰ ਉਹ ਜਿਹੜਾ ਇੱਕ ਅਮਿੱਟ ਛਾਪ ਸਾਡੇ ਉੱਤੇ ਪੈਂਦੀ ਆ ਤਾਂ ਉਹਨਾਂ ਨਾਲ ਸਾਡੀ ਦਿਸ਼ਾ ਜਿਹੜੀ ਉਹ ਨਿਰਧਾਰਤ ਹੁੰਦੀ ਆ। ਜੇਕਰ ਅਸੀਂ ਉਹੀ ਕੁਝ ਕਰਦੇ ਹਾਂ ਤਾਂ ਫਿਰ ਉਹਨਾਂ 'ਚ ਪਕਿਆਈ ਆ ਜਾਂਦੀ ਆ। ਜੇ ਸਾਨੂੰ ਜਿਹੜਾ ਅਸੀਂ ਉਸ ਚੀਜ਼ ਨੂੰ ਸਮਝ ਕੇ ਚੰਗੇ ਪਾਸੇ ਤੁਰਦੇ ਹਾਂ ਤਾਂ ਉਹਨਾਂ ਦਾ ਜਿਹੜਾ ਪਹਿਲਾ ਜਿਹੜਾ ਪ੍ਰਭਾਵ ਪਿਆ ਹੋਇਆ ਉਹ ਭਾਵ ਜਿਹੜਾ ਪ੍ਰਭਾਵ ਆ ਉਹ ਕਮਜ਼ੋਰ ਪੈ ਜਾਂਦਾ ਔਰ ਸਹਿਜੇ ਸਹਿਜੇ ਸਾਨੂੰ ਉਹਦੇ ਤੋਂ ਛੁਟਕਾਰਾ ਮਿਲ ਜਾਂਦਾ। ਤੋ ਇਸ ਲਈ Guru ਸਾਹਿਬ ਨੇ ਜਿਹੜਾ ਸ਼ਬਦ ਹੀ ਪੜ੍ਹ ਲਈਏ ਤਾਂ ਇਹਦੇ ਵਿੱਚ ਬਹੁਤ ਕੁਝ ਸਪਸ਼ਟ ਕੀਤਾ ਹੋਇਆ। ਜਦੋਂ Guru ਸਾਹਿਬ ਅੱਗੇ ਕਹਿੰਦੇ ਆ ਕਿ ਚਿਤ ਚੇਤਸ ਕੀਨੀ ਵਾਵਰਿਆ, ਹਰ ਬਿਸਰ ਤੇਰੇ ਗੁਣ ਗਲਿਆ। ਔਰ ਅਗਲੀਆਂ ਪੰਕਤੀਆਂ ਕਹਿੰਦੇ ਜਾਲੀ ਰੈਣ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ, ਰਸ ਰਸ ਚੋਗ ਚੁਗੈ ਨਿਤ ਫਾਸੈ, ਛੂਟ ਸਮੂੜੇ ਕਵਨ ਗੁਣੀ। ਅਤੇ ਦੱਸਿਆ ਹੋਇਆ ਜੇ ਸਾਡੇ ਵੱਸ ਵਿੱਚ ਨਾ ਹੋਵੇ ਤਾਂ ਜੇ ਸਾਡੇ ਜੋ ਅਸੀਂ ਆਪ ਮੰਨਦੇ ਹਾਂ ਕਿ ਜੇ ਭਾਗਾਂ ਵਿੱਚ ਰੱਬ ਨੇ ਲਿਖ ਦਿੱਤਾ ਹੋਵੇ ਤਾਂ ਫਿਰ ਤਾਂ ਇਹ ਕਹਿਣ ਦਾ ਕੋਈ ਅਰਥ ਹੀ ਕੋਈ ਨਹੀਂ, ਫਿਰ ਸਾਡਾ ਤਾਂ ਕੋਈ ਕਸੂਰ ਹੀ ਕੋਈ ਨਹੀਂ, ਕਿਉਂਕਿ ਅਸੀਂ ਤਾਂ ਜਿਵੇਂ ਉਹ ਨਚਾਉਂਦਾ ਸੀ ਉਹ ਨੱਚ ਰਹੇ ਹਾਂ।
ਉਹਦਾ ਨਾਲ ਠੀਕ।
ਤੇਰੀ ਸਾਡਾ ਚੰਗਾ ਪਾਰਟ ਆ, ਜੇ ਉਹਨੇ ਚੰਗਾ ਪਾਰਟ ਕਰ ਲਈ ਦਿੱਤਾ ਆਪਾਂ ਚੰਗਾ ਪਾਰਟ ਅਦਾ ਕਰ ਰਹੇ ਹਾਂ, ਜੇ ਉਹਨੇ ਮਾੜਾ ਪਾਰਟ ਅਦਾ ਕਰ ਦਿੱਤਾ ਅਸੀਂ ਤਾਂ ਸਭ ਇੱਕ ਐਕਟ ਕਰ ਰਹੇ ਹਾਂ, ਐਕਟਰ ਆ ਜਿਹੜਾ।
ਹਾਂਜੀ, ਪਰ ਮੈਂ ਤਾਂ ਥੋੜ੍ਹਾ ਜਿਹਾ ਰੋਕਣਾ।
ਜੀ ਜੀ ਜੀ
ਤੁਸੀਂ ਇਹ ਗੱਲ ਤਾਂ ਕਹਿ ਦਿੱਤੀ ਕਿ ਜੇ ਉਹਨੇ ਦਿੱਤਾ, ਤੇ ਇਹਦਾ ਮਤਲਬ ਜਿਹੜੇ ਸਾਡੇ ਸੰਸਕਾਰ ਬਣ ਗਏ ਉਹ ਕਦੀ ਬਦਲੇ ਨਹੀਂ ਜਾ ਸਕਦੇ ਗੁਰਬਾਣੀ ਅਨੁਸਾਰ ਵੀ, ਕਿ ਬਦਲ ਸਕਦੇ ਹਾਂ ਅਸੀਂ?
ਹੂੰ
ਜੇ ਬਦਲ ਸਕਦੇ ਹਾਂ ਤਾਂ ਕਿੱਦਾਂ ਬਦਲ ਸਕਦੇ ਹਾਂ? ਕੀ ਸੰਗਤ ਵਿੱਚ ਜਾ ਕੇ ਬਦਲ ਸਕਦੇ ਹਾਂ? ਗੁਰਬਾਣੀ ਦਾ ਜਾਪ ਕਰਕੇ ਬਦਲ ਸਕਦੇ ਹਾਂ? ਸਿਮਰਨ ਕਰਕੇ ਬਦਲ ਸਕਦੇ ਹਾਂ? ਕਿਹੜਾ ਮੈਥਡ ਹੈ ਜਿਹਦੇ ਨਾਲ ਅਸੀਂ ਇਹਨਾਂ ਨੂੰ, ਕੀ ਗੁਰਬਾਣੀ ਇਹੋ ਜਿਹਾ ਕੋਈ ਮੈਥਡ ਅਡਾਪਟ ਕਰਨ ਲਈ ਸਾਨੂੰ ਕਹਿੰਦੀ ਆ?
ਆਂਦੇ ਇਸੇ ਸ਼ਬਦ ਤੋਂ ਲਓ ਤੁਸੀਂ ਜਿਹੜਾ ਆਪਾਂ ਸ਼ਬਦ ਸਾਂਝਾ ਕਰ ਰਹੇ ਸੀ Guru Nanak ਸਾਹਿਬ ਜੀ ਦਾ ਕਿ ਕਰਨੇ ਕਾਗਦ ਮਨ ਵਸਵਾਨੀ ਬੁਰਾ ਭਲਾ ਦੋ ਲੇਖ ਪਏ।
ਹਾਂਜੀ ਹਾਂਜੀ, ਠੀਕ ਠੀਕ,
ਇਹਦੇ ਵਿੱਚ ਹੀ ਅਗਲੀ ਜਿਹੜੀਆਂ ਅਖੀਰਲੀਆਂ ਪੰਕਤੀਆਂ ਉਹਦੇ ਵਿੱਚ Guru ਸਾਹਿਬ ਕਹਿ ਰਹੇ ਆ ਕਿ ਭਇਆ ਮਨੂਰ ਕੰਚਨ ਫਿਰ ਹੋਵੈ ਜੇ ਗੁਰ ਮਿਲੈ ਤਨੇਹਾ।
ਹਾਂਜੀ, ਹੂੰ
ਕਿ ਜੇਕਰ ਅਸੀਂ ਮਾੜੀ ਸੰਗਤ ਕਾਰਨ ਕੇ ਮਾੜੇ ਪ੍ਰਭਾਵ ਜਿਹੜੇ ਅਸੀਂ ਆਪਣੇ ਮਨ ਉੱਤੇ ਉਕਰ ਲਏ ਆ, ਪਵਾ ਲਏ ਆ, ਤਾਂ ਅਸੀਂ ਜਿਹੜੇ ਉਹ ਬਿਲਕੁਲ ਨਿਕੰਮੇ ਹੋ ਚੁੱਕੇ ਆ, ਨਕਾਰੇ ਹੋ ਚੁੱਕੇ ਆ, ਕੁਕਰਮੀ ਬਣ ਚੁੱਕੇ ਆ, ਵਾਸ਼ਨਾ ਵਿੱਚ ਬੁਰੀ ਤਰ੍ਹਾਂ ਘਿਰ ਚੁੱਕੇ ਆ। ਪਰ ਅਸੀਂ ਫਿਰ ਵੀ ਜੇਕਰ ਅਸੀਂ ਚਾਹੀਏ ਤਾਂ Guru ਸਾਹਿਬ ਕਹਿੰਦੇ ਆ ਅਸੀਂ ਫਿਰ ਚੰਗੇ ਇਨਸਾਨ ਬਣ ਸਕਦੇ ਹਾਂ। ਇੱਥੇ ਮਨੂਰ ਆਖਿਆ ਸੜਿਆ ਜਿਹੜਾ ਗਲਿਆ ਸੜਿਆ ਲੋਹਾ ਜਿਹੜਾ ਕੰਮ ਨਹੀਂ ਆਉਂਦਾ, ਜਿਹਦੇ ਲੋਹੇ ਦਾ ਉਹ ਤੱਤ ਨਹੀਂ ਰਹਿੰਦਾ, ਗੁਣ ਨਹੀਂ ਰਹਿੰਦਾ। ਤਾਂ Guru ਸਾਹਿਬ ਕਹਿੰਦੇ ਆ ਕਿ ਜਿਹੜਾ ਉਹ ਲੋਹਾ ਉਹ ਫਿਰ ਜਿਹੜਾ ਉਹ ਕੰਚਨ ਹੋ ਸਕਦਾ, ਭਇਆ ਮਨੂਰ ਕੰਚਨ ਫਿਰ ਹੋਵੇ।
ਇੱਥੇ ਪ੍ਰਤੀਕ ਆ ਲੋਹਾ ਇੱਕ ਭੈੜੇ ਆਚਰਣ ਦਾ, ਭੈੜੇ ਮਨੁੱਖ ਦਾ, ਔਰ ਕੰਚਨ ਜਿਹੜਾ ਇੱਕ ਗੁਰਮੁਖਤਾਈ ਦਾ, ਚੰਗੇ ਇਨਸਾਨ ਦਾ, ਵਧੀਆ ਮਨੁੱਖ ਦਾ।
ਠੀਕ।
ਤੋ ਕਹਿੰਦੇ ਇਹ ਹੋ ਸਕਦਾ, ਪਰ ਕਿਵੇਂ? ਜੇ ਗੁਰ ਮਿਲਿਆ ਤਨੇਹਾ, ਜੇ ਐਸਾ ਗੁਰ ਮਿਲ ਪਵੇ ਜਿਹੜਾ ਸੱਚਮੁੱਚ ਸਾਨੂੰ ਉਚਿਆਉਣ ਵਿੱਚ ਵਿਸ਼ਵਾਸ ਰੱਖਦਾ, ਤਾਂ ਫਿਰ ਕਹਿੰਦੇ ਆ ਕਿ ਉਹ Guru ਫਿਰ ਕੀ ਚਮਤਕਾਰ ਕਰੂਗਾ ਕਿ Guru ਕੋਲ ਜਾ ਕੇ ਗਿਆ, ਉਹਦਾ ਕੇਵਲ ਆਸ਼ੀਰਵਾਦ ਲਿਆ ਜਾਂ ਉਹਦੇ ਵਿੱਚ ਵਿਸ਼ਵਾਸ ਰੱਖਿਆ, ਉਹਦੇ ਉੱਤੇ ਸ਼ਰਧਾ ਰੱਖਿਆ, ਉਹਦੀਆਂ ਪਰਿਕਰਮਾ ਕਰਨ ਨਾਲ ਜਾਂ ਉਹਦਾ ਨਾਮ ਜਪਣ ਨਾਲ ਹੀ ਹੋ ਜਾਊਗਾ। Guru ਸਾਹਿਬ ਅਖੀਰਲੀ ਪੰਕਤੀ ਵਿੱਚ ਕਹਿੰਦੇ ਆ ਕਿ ਏਕ ਨਾਮ ਅੰਮ੍ਰਿਤ ਉਹ ਦੇਵੈ ਤੋ Nanak ਤ੍ਰਿਸ਼ਟਸ ਦੇਹਾ, ਕਿ ਸਾਨੂੰ ਉਹ ਨਾਮ ਦਿੰਦਾ, ਉਹ ਜੀਵਨ ਜੁਗਤ ਸਮਝਾਉਂਦਾ,
ਠੀਕ ਹੈ।
ਜਿਹੜੀ ਜਿਹਦੀ ਅਸੀਂ ਕਮਾਈ ਕਰਾਂਗੇ। ਕਮਾਈ ਤੋਂ ਭਾਵ ਆ ਜਿਹੜਾ ਉਹਨੂੰ ਅਸੀਂ ਉਸ ਰਸਤੇ ਤੇ ਤੁਰਾਂਗੇ, ਜਿਹੜਾ ਰਸਤਾ Guru ਦੱਸ ਰਹੇ ਆ ਉਸ ਰਸਤੇ ਨੂੰ Guru ਕੋਲੋਂ ਸਮਝ ਕੇ ਉਸ ਰਸਤੇ ਦੇ ਰਾਹੀ ਬਣਾਂਗੇ, ਤਾਂ Guru ਸਾਹਿਬ ਕਹਿੰਦੇ ਆ ਕਿ ਅਸੀਂ ਫਿਰ ਮਨੋਰਥ ਤੋਂ ਕੰਚਨ ਹੋ ਸਕਾਂਗੇ। ਇਸ ਲਈ ਬਾਣੀ ਵਿੱਚ ਵਾਰ-ਵਾਰ ਜਿਹੜਾ ਉਹ ਸੰਗਤ ਤੇ ਜ਼ੋਰ ਦਿੱਤਾ ਹੋਇਆ। ਜਿਵੇਂ Guru ਸਾਹਿਬ ਕਹਿੰਦੇ ਆ ਕਿ ਊਤਮ ਸੰਗਤ ਊਤਮ ਹੋਵੈ, ਗੁਣ ਕੋ ਧਾਵੈ ਔਗਣ ਧੋਵੈ। ਕਿ ਜਿਹੜੀ ਚੰਗੀ ਸੰਗਤ ਆ, ਚੰਗਿਆਂ ਦੀ ਸੰਗਤ ਆ, ਇਸ ਸੰਗਤ ਨਾਲ ਸੰਗਤ ਕਰਨ ਵਾਲਾ ਵੀ ਉਹ ਗੁਣ ਧਾਰਨ ਕਰ ਲੈਂਦਾ।
ਕਰ ਲੈਂਦਾ। ਠੀਕ।
ਇਹਦੇ ਕੀ ਆ ਕਿ ਜਿਹੜੇ ਔਗਣ ਆ, ਸਾਡੀਆਂ ਕਮਜ਼ੋਰੀਆਂ, ਸਾਡੀਆਂ ਵਾਸ਼ਨਾਵਾਂ, ਮਾੜੀਆਂ ਵਾਸ਼ਨਾਵਾਂ, ਉਹ ਸਹਿਜੇ ਸਹਿਜੇ ਕੂਚ ਕਰ ਜਾਣਗੀਆਂ। ਉਹਨਾਂ ਦਾ ਪ੍ਰਭਾਵ ਜਿਹੜਾ ਸਾਡੇ ਮਨ ਉੱਤੇ ਪਿਆ ਹੋਇਆ, ਉਹ ਪ੍ਰਭਾਵ ਫਿੱਕਾ ਪੈਂਦਾ ਜਾਊਗਾ ਅਤੇ ਜਿਹੜਾ ਚੰਗਾ ਪ੍ਰਭਾਵ ਆ ਗੁਣਾਂ ਵਾਲਾ, ਉਹ ਪੈਂਦਾ ਜਾਊਗਾ।
ਉਹ
ਜਿਹੜੀ ਦੂਜੇ ਸ਼ਬਦਾਂ ਵਿੱਚ ਜਿਹੜੀ ਔਗਣਾਂ ਦੀ ਪੂੰਜੀ ਆ, ਰਾਸ ਆ, ਸਰਮਾਇਆ, ਇਹ ਘਟਦਾ ਜਾਊਗਾ ਅਤੇ ਜਿਹੜਾ ਗੁਣਾਂ ਵਾਲਾ ਸਰਮਾਇਆ ਪੂੰਜੀ ਆ, ਇਹ ਵਧਦੀ ਜਾਊਗੀ। ਔਰ ਫਿਰ ਇੱਕ ਪੜਾਅ ਤੇ ਆ ਕੇ ਅਸੀਂ ਉਸ ਪ੍ਰਭਾਵ ਤੋਂ, ਮਾੜੇ ਸੰਸਕਾਰਾਂ ਤੋਂ, ਪ੍ਰਭਾਵ ਤੋਂ ਅਸੀਂ ਪੂਰਨ ਤੌਰ 'ਤੇ ਮੁਕਤ ਹੋ ਜਾਵਾਂਗੇ। ਇਸ ਲਈ ਜਿਹੜੀ ਸੰਗਤ ਦੀ ਜਿਹੜੀ ਮਹਿਮਾ, ਉਹਦਾ ਮੁੱਖ ਆਧਾਰ ਇਹੀ ਆ। ਇਸ ਲਈ ਜਦੋਂ ਗੁਰਬਾਣੀ ਵਿੱਚ ਇਹ ਬੜਾ ਸਪਸ਼ਟ ਰੂਪ ਵਿੱਚ ਆਖਿਆ ਹੋਇਆ ਕਿ ਜਿਹੜੀ ਆ ਸੰਗਤ ਜਿਹੜੀ ਆ ਉਹ ਸ੍ਰੇਸ਼ਟ ਮਨੁੱਖਾਂ ਦੀ ਸੰਗਤ ਕੀਤੀ ਜਾਏ। ਜਿਵੇਂ ਗੁਰਬਾਣੀ ਦਾ ਇਹ ਪਾਵਨ ਫਰਮਾਨਾ, ਕਬੀਰ ਮਨ ਪੰਖੀ ਭਇਓ ਉਡ ਉਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਆਪਾਂ ਪਹਿਲੇ ਐਪੀਸੋਡ ਵਿੱਚ ਵਾਤਾਵਰਨ ਦੀ ਗੱਲ ਕੀਤੀ ਸੀ।
ਹਾਂਜੀ।
ਤੋ ਗੁਰਬਾਣੀ ਜਿਹੜੀ ਆ ਉਹ ਇਹਨੂੰ ਇਸ ਪੱਖ ਹੀ ਦਰਸਾ ਰਹੀ ਆ ਕਿ ਜਿਸ ਤਰ੍ਹਾਂ ਪੰਛੀ ਜਿਹੜਾ ਉਹ ਜਿਹੋ ਜਿਹੇ ਫਲਦਾਰ ਦਰਖਤ ਤੇ ਬੈਠੂਗਾ, ਉਹਨੂੰ ਉਸ ਦਰਖਤ ਨਾਲ ਲੱਗਾ ਜਿਹੜਾ ਫਲ ਆ ਉਹ ਫਲ ਖਾਣ ਨੂੰ ਮਿਲੂਗਾ, ਉਹ ਫਲ ਖਾਊਗਾ। ਇਸੇ ਤਰ੍ਹਾਂ ਸਾਡੇ ਮਨ ਦੀ ਗੱਲ ਆ, ਤੇ ਮਨ ਜਿਹੋ ਜਿਹੀ ਸੰਗਤ ਵਿੱਚ ਬੈਠੂਗਾ, ਅਸੀਂ ਕਰਾਂਗੇ ਸੰਗਤ, ਤਾਂ ਉਹ ਸੰਗਤ ਦਾ ਸਾਡੇ ਉੱਤੇ ਪ੍ਰਭਾਵ ਪਊਗਾ।
ਤੋ ਤੁਸੀਂ ਗੱਲ ਕੀਤੀ ਸੀ ਕਿ ਜਿਹੜਾ ਮਿਟ ਸਕਦਾ, Guru ਸਾਹਿਬ ਕਹਿੰਦੇ ਬਿਲਕੁਲ ਮਿਟ ਸਕਦਾ। ਜੇ ਨਾ ਮਿਟ ਸਕਦਾ ਹੁੰਦਾ ਪ੍ਰਭਾਵ ਤਾਂ ਸੰਗਤ ਦੀ ਇੰਨੀ ਮਹਿਮਾ ਹੈ ਹੀ ਨਹੀਂ ਸੀ। ਫਿਰ ਮਨੁੱਖ ਨੂੰ ਤਾਂ ਦੋਸ਼ ਦੇਣ ਦਾ ਕੋਈ ਮਤਲਬ ਹੀ ਨਹੀਂ ਸੀਗਾ, ਕੋਈ ਤੁਕ ਬਣਦੀ ਨਹੀਂ, ਸੈਂਸ ਬਣਦੀ ਨਹੀਂ, ਕਿਉਂਕਿ ਜਦ ਬੰਦੇ ਦੇ ਵੱਸ ਹੀ ਕੁਝ ਨਹੀਂ, ਜੋ ਲਿਖਿਆ ਗਿਆ ਤਾਂ ਉਹ ਬਦਲਿਆ ਨਹੀਂ ਜਾ ਸਕਦਾ, ਫਿਰ ਤਾਂ ਕਰਨ ਦੀ ਕੋਈ ਜਿਹੜੀ।
ਹਾਂਜੀ, ਬਿਲਕੁਲ। ਹਾਂ, ਫਿਰ ਇਹ ਤਾਂ ਕੰਮ ਹੋ ਗਿਆ,
ਇਸ ਲਈ ਜਿਹੜਾ ਹੋ ਸਕਣ ਕਰਕੇ ਹੀ ਜਿਹੜਾ Guru ਸਾਹਿਬ ਵਾਰ-ਵਾਰ ਇਸ ਗੱਲ ਉੱਤੇ ਜ਼ੋਰ ਦਿੰਦੇ ਆ ਕਿ ਭਾਈ ਅਸੀਂ ਜਿਹੜੀ ਆ ਉਹ ਚੰਗੀ ਸੰਗਤ ਕਰੀਏ, Guru ਦੀ ਸੰਗਤ ਕਰੀਏ। ਇਸ ਲਈ ਆਖਿਆ ਹੋਇਆ ਕਿ ਸਤਿਗੁਰੂ ਕੈ ਜਨਮੈ ਗਵਨ ਮਿਟਾਇਆ। ਸਤਿਗੁਰੂ ਕੈ ਜਨਮੈ, ਜਦੋਂ ਅਸੀਂ Guru ਦੀ ਮੱਤ ਲੈ ਕੇ Guru ਦੀ ਮੱਤ ਉੱਤੇ ਤੁਰਾਂਗੇ ਤਾਂ ਸਾਡੀ ਜਿਹੜੀ ਪਹਿਲੀ ਜਿਹੜੀ ਭਟਕਣਾ, ਜਿਹੜੀ ਸਾਡੀ ਭਟਕਣਾ, ਜੋ ਸਾਡੀ ਵਾਸ਼ਨਾਵਾਂ, ਜੋ ਮਾੜੇ ਸੰਸਕਾਰ ਸਾਡੇ ਮਨ ਉੱਤੇ ਪਏ ਹੋਏ ਆ, ਉਹਨਾਂ ਸੰਸਕਾਰਾਂ ਤੋਂ ਸਾਨੂੰ ਛੁਟਕਾਰਾ ਮਿਲ ਜਾਊਗਾ।
ਅਸੀਂ ਜਨਮ ਲੈ ਲਿਆ।
ਤੇ ਗੁਰਬਾਣੀ ਵਿੱਚ ਇਹ ਪੱਖ ਜਿਹੜਾ ਇਹ ਬਹੁਤ ਚੰਗੀ ਤਰ੍ਹਾਂ ਦਰਸਾਇਆ ਹੋਇਆ। ਤੇ ਇਹਦੇ ਨਾਲ ਜਿਹੜਾ ਇੱਕ ਪੱਖ ਹੋਰ ਦੇਖਣਾ ਦੇਖਣ ਦੀ ਲੋੜ ਆ ਕਿ ਇਸ ਲਈ Guru ਸਾਹਿਬ ਨੇ ਸਾਨੂੰ ਇਹ ਬਾਣੀ ਵੀ ਦਰਸਾਇਆ ਕਿ ਜਿੰਨਾ ਛੇਤੀ ਹੋ ਸਕੇ ਅਸੀਂ ਸਤਿਗੁਰੂ ਦੀ ਸ਼ਰਨ ਵਿੱਚ ਆ ਲਈਏ, Guru ਦੀ ਮੱਤ ਲੈਣ ਦਾ ਯਤਨ ਕਰੀਏ, ਕਿਉਂਕਿ ਜਿਵੇਂ ਜਿਵੇਂ ਸਮਾਂ ਗੁਜ਼ਰੂਗਾ, ਸਾਡੀ ਉਮਰ ਵਡੇਰੀ ਹੋਊਗੀ, ਤਿਵੇਂ ਤਿਵੇਂ ਇਹਨਾਂ ਸੰਸਕਾਰਾਂ ਜਿਹੜੇ ਪਹਿਲੇ ਸਾਡੇ ਸੰਸਕਾਰ ਬਣੇ ਹੋਏ ਆ, ਸਾਡੇ ਜਦੋਂ ਪੁਰਖਿਆਂ ਤੋਂ ਮਿਲੇ ਆ ਜਾਂ ਸਾਨੂੰ ਆਪਣੀ ਜਿਹੜੀ ਆ ਸੰਗਤ, ਖੋਟੀ ਸੰਗਤ ਤੋਂ ਜੇ ਸਾਨੂੰ ਮਿਲੇ ਹੋਏ ਆ, ਉਹ ਜਿਹੜੇ ਫਿਰ ਸੁਭਾਅ ਜਦੋਂ ਬਣ ਗਏ ਆ, ਤਾਂ ਇਹ ਤਾਂ Guru ਸਾਹਿਬ ਨੇ ਕਹਿੰਦੇ ਕਿ ਅਸੰਭਵ ਆ, ਬਦਲਿਆ ਨਹੀਂ ਜਾ ਸਕਦਾ।
ਠੀਕ
ਨਹੀਂ ਕਿਤੇ ਬਦਲਿਆ ਜਾ ਸਕਦਾ, ਫਿਰ ਮਿਹਨਤ ਜ਼ਿਆਦਾ ਕਰਨੀ ਪਊਗੀ, ਫਿਰ ਜ਼ਿਆਦਾ ਜਿਹੜਾ ਸਾਨੂੰ ਘਾਲਣਾ ਘਾਲਣੀ ਪਊਗੀ, ਤਾਂ ਜਾ ਕੇ ਜਿਹੜਾ ਪਹਿਲਾ ਉਹ ਸੰਸਕਾਰ ਜਿਹੜਾ ਗੂੜਾ ਹੋ ਚੁੱਕਾ ਹੋਇਆ ਉਹਦੇ ਪ੍ਰਭਾਵ ਨੂੰ ਮਿਟਾਇਆ ਜਾ ਸਕੂਗਾ।
ਠੀਕ ਹੈ, ਠੀਕ ਹੈ,
ਇਸ ਲਈ ਬਾਣੀ ਵਿੱਚ ਵਾਰ-ਵਾਰ ਇਸ ਗੱਲ ਤੇ ਜ਼ੋਰ ਦਿੱਤਾ ਹੋਇਆ ਕਿ ਅਸੀਂ ਜਿੰਨਾ ਜਿੰਨਾ ਛੇਤੀ ਜਾਗ ਜਾਈਏ, ਇਸ ਰਸਤੇ ਤੁਰ ਪਈਏ, ਤਾਂ ਓਨਾ ਛੇਤੀ ਹੀ ਜਿਹੜਾ ਉਹ ਸੰਭਾਵਨਾ ਕਿ ਇਹਨਾਂ ਮਾੜੇ ਸੰਸਕਾਰਾਂ ਤੋਂ ਖਹਿੜਾ ਛੁਡਾ ਕੇ ਚੰਗੇ ਸੰਸਕਾਰ ਜਿਹੜੇ ਆ ਉਹ ਆਪਣੇ ਅੰਦਰ ਪੈਦਾ ਕਰ ਸਕੀਏ। ਤੋ ਇਸ ਲਈ Guru ਸਾਹਿਬ ਕਹਿੰਦੇ ਆ ਕਿ ਆਪਣਾ ਜਿਹੜਾ ਮਨ ਆ ਇਹ ਤੂੰ Guru ਅਨੁਸਾਰ, Guru ਦੇ ਸ਼ਬਦ ਅਨੁਸਾਰ ਬਣਾ, ਕਿ ਗੁਰ ਕੈ ਸ਼ਬਦ ਬਣਾਓ ਇਹ ਮਨ, ਇਸ ਮਨ ਨੂੰ ਭਾਈ ਦੇ ਮਨ ਅੰਦਰ ਉਹ ਸੰਸਕਾਰ ਪੈਦਾ ਕਰ ਜਿਹੜੇ Guru ਦੇ ਸ਼ਬਦ ਵਿੱਚੋਂ ਨਿਕਲ ਕੇ ਉਘੜ ਕੇ ਸਾਡੇ ਸਾਹਮਣੇ ਆਉਂਦੇ ਆ।
ਠੀਕ ਹੈ।
ਜੀ
ਬਹੁਤ ਵਧੀਆ ਤਰੀਕੇ ਨਾਲ ਤੁਸੀਂ ਸਾਰਾ ਦੱਸਿਆ ਕਿ ਅੱਜ ਅਸੀਂ ਅਸੀਂ ਇਸ ਐਪੀਸੋਡ ਦੇ ਵਿੱਚ ਗੁਰਬਾਣੀ ਅਨੁਸਾਰ ਸੰਸਕਾਰ ਤੇ ਫਿਰ ਜਿਹੜੇ ਸੰਸਕਾਰ ਸਾਡੇ ਬਣ ਜਾਂਦੇ ਆ ਉਹਨਾਂ ਨੂੰ ਬਦਲਿਆ ਕਿੱਦਾਂ ਜਾ ਸਕਦਾ ਤੇ ਚੰਗੇ ਕਿੱਦਾਂ ਕੀਤਾ ਜਾ ਸਕਦਾ, ਉਹਨਾਂ ਨੂੰ ਇੰਪਰੂਵ ਕਿੱਦਾਂ ਕੀਤਾ ਜਾ ਸਕਦਾ ਤੇ ਉਹਦੇ ਨਾਲ ਸਾਡਾ ਜੀਵਨ ਕਿੱਦਾਂ ਵਧੀਆ ਹੋ ਸਕਦਾ, ਇਹਦੇ ਬਾਰੇ ਸਾਰਾ ਗਿਆਨੀ ਜੀ ਨੇ ਸਾਨੂੰ ਸਮਝਾਇਆ।
ਅਸੀਂ ਬਹੁਤ ਧੰਨਵਾਦੀ। ਬੜਾ ਵਧੀਆ ਤਰੀਕੇ ਨਾਲ ਇਹ ਸੰਸਕਾਰ ਹੈ ਕਿ ਇਹ ਨਾ ਸੋਚ ਕੇ ਬੈਠੋ ਕਿ ਪੂਰਬਲੇ ਜਨਮ ਹੈ ਤੇ ਫਿਰ ਬਦਲੇ ਨਹੀਂ ਜਾ ਸਕਦੇ। ਅਸੀਂ ਐਫਰਟ ਕਰੀਏ, ਹਿੰਮਤ ਕਰੀਏ, ਅਸੀਂ ਆਪਣਾ ਆਪ ਕਾਜ ਸਵਾਰੀਏ ਤੇ ਉਹਨਾਂ ਨਾਲ ਅਸੀਂ ਬਦਲ ਸਕਦੇ ਹਾਂ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂ, ਇੱਥੇ ਅਸੀਂ ਇਹ ਵੀ ਥੋੜ੍ਹਾ ਦੱਸ ਦਈਏ ਕਿ ਪੂਰਬ ਜਿੱਥੋਂ ਆਉਂਦਾ ਜਦੋਂ, ਤਾਂ ਪੂਰਬ ਤੋਂ ਭਾਵੇਂ ਨਾ ਜੇ ਇਸ ਜਨਮ ਤੋਂ ਪਹਿਲਾਂ ਜਿਹੜਾ ਉਹ ਪੂਰਬ ਆ, ਉਹ ਭਾਵੇਂ ਤੁਸੀਂ ਜੋ ਜਿੰਨਾ ਵੀ ਹੈ ਉਹ ਪੂਰਬ ਹੀ ਪੂਰਬ ਵਿੱਚ ਆ ਜਾਂਦਾ।
ਹਾਂਜੀ, ਪਹਿਲਾਂ ਪਹਿਲਾਂ ਹਾਂ ਉਹ ਟਾਈਮ ਠੀਕ ਹੋਰ ਵਿੱਚ ਹੀ ਆਉਂਦਾ। ਇਹ ਨਹੀਂ ਕਿ ਪਿਛਲੇ ਜਿਹੜਾ ਸਾਡੀ ਕੋਈ ਜਨਮ ਸੀਗਾ ਜਾਂ ਅਸੀਂ ਪਤਾ ਨਹੀਂ ਕੀ ਸੀਗੇ, ਉਸ ਤੋਂ ਭਾਵ ਨਹੀਂ ਹੈ। ਪੂਰਬ ਦਾ past, past is one minute before ਜਿਹੜਾ ਅਸੀਂ ਹੁਣ ਗੱਲ ਕਰ ਰਹੇ ਹਾਂ ਉਹ ਵੀ ਪਾਸਟ ਹੈ। ਸੋ ਉਹ ਪੂਰਬਲਾ ਜਨਮ ਸਾਡਾ ਪੂਰਬਲਾ ਟਾਈਮ ਹੋ ਗਿਆ, ਪੂਰਬ ਦਾ ਟਾਈਮ ਹੋ ਗਿਆ। ਸੋ ਉਸ ਨੂੰ ਅਸੀਂ ਮੰਨ ਕੇ ਚੱਲਣਾ। ਸੋ ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਸਰੋਤ ਦੇਖਣ ਵਾਲਿਆਂ ਨੂੰ ਬੇਨਤੀ ਹੈ, ਇਹਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਹੋਰ ਅੱਗੇ ਕਰਿਆ ਕਰੋ ਡਿਸਟਰੀਬਿਊਟ, ਤਾਂ ਕਿ ਸਭ ਦੇ ਨਾਲ ਅਸੀਂ ਸਾਂਝ ਪਾ ਸਕੀਏ ਗੁਰਬਾਣੀ ਦੀ ਔਰ ਕੋਸ਼ਿਸ਼ ਕਰੀਏ ਕਿ ਇਹ ਵੱਧ ਤੋਂ ਵੱਧ ਜਾਏ। ਭਾਈ ਸਾਹਿਬ ਤੁਹਾਨੂੰ ਹਾਂਜੀ
ਹਾਂ, ਇੱਥੇ ਮੈਂ ਇੱਕ ਥੋੜ੍ਹਾ ਜ਼ਿਆਦਾ ਜ਼ਿਆਦਾ ਕਰ ਜਾਂ, ਕਿਉਂਕਿ ਮੋਸਟਲੀ ਜਿਹੜੇ ਬਾਅਦ ਵਿੱਚ ਕਈ ਸੱਜਣ ਜਿਹੜੇ ਆ ਉਹ ਸਵਾਲ ਕਰਦੇ ਆ ਕਿ ਜਨਮ ਸ਼ਬਦ ਜਿਹੜਾ, ਕਿਉਂਕਿ ਬਾਣੀ ਬਹੁਤ ਸਾਰੀਆਂ ਪੰਕਤੀਆਂ ਅਸੀਂ ਆਉਂਦੀਆਂ ਜਿਹਦੇ ਕਿ ਜਨਮਾਂ ਜਨਮਾਂਤਰਾਂ ਦੀ ਗੱਲ ਹੈਗੀ ਆ, ਤਾਂ ਅਸੀਂ ਜਨਮ ਤੋਂ ਭਾਵ ਕੇਵਲ ਸਰੀਰਕ ਤੌਰ ਤੇ ਹੀ ਜਨਮ ਤੋਂ ਲੈ ਲਿਆ ਹੋਇਆ।
ਹਾਂਜੀ ਹਾਂਜੀ ਇਹ ਹਾਂਜੀ ਇਹ ਥਾਟ ਪ੍ਰੋਸੈਸ ਹੈ
ਜਨਮ ਸ਼ਬਦ ਜਿਹੜਾ ਹੈਗਾ, ਜਨਮ ਸ਼ਬਦ ਜਿਹੜਾ ਠੀਕ ਇਸ ਅਰਥ ਵਿੱਚ ਵੀ ਆਇਆ ਆ, ਪਰ ਜਨਮ ਤੋਂ ਭਾਵ ਸਮਾਂ ਵੀ ਆ, ਸਾਡੀ ਜ਼ਿੰਦਗੀ ਵੀ ਆ, ਜੀਵਨ ਵੀ ਆ।
ਸਭ। ਠੀਕ ਹੈ,
ਇਸ ਲਈ ਜਿਹੜਾ ਕੋਈ ਵੀਰ ਕਨਫਿਊਜ਼ ਨਾ ਹੋਵੇ ਔਰ ਸਾਨੂੰ ਮੁੜ ਕੇ ਉਹ ਕਈ ਵਾਰ ਬੜੇ ਭਾਸ਼ਾ ਬੜੀ ਰਫ ਭਾਸ਼ਾ ਵਰਤਦੇ ਆ ਕਿ ਲਓ ਜੀ ਇਹ ਬਾਣੀ ਦੇਖੋ ਆਹ ਲਿਖਿਆ, ਤੁਸੀਂ ਆਪਣੇ ਜਿਹੜੀ ਜਬਰੀਆਂ ਮਾਰਦੇ ਹੋ। ਤੇ ਇਸ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਜਨਮ ਸ਼ਬਦ ਦੀ ਜ਼ਰੂਰ ਬਾਣੀ ਵਿੱਚੋਂ ਖੋਜ ਕੀਤੀ ਜਾਵੇ ਕਿ ਜਨਮ ਸ਼ਬਦ ਕਈ ਵਾਰ ਜਿਹੜਾ ਅਸੀਂ ਜੋ ਆਪ ਸਮਝੀ ਬੈਠੇ ਹਾਂ, ਇਹ ਠੀਕ ਆ ਕਿ ਇਹਨਾਂ ਅਰਥਾਂ ਵਿੱਚ ਵੀ ਆਇਆ, ਪਰ ਜ਼ਿਆਦਾਤਰ ਜਨਮ ਤੋਂ ਭਾਵ ਸਰੀਰਕ ਤੌਰ ਤੇ ਜਨਮ ਲੈਣ ਤੋਂ ਨਹੀਂ। ਜੀ ਜੀ
ਠੀਕ ਹੈ, thank you ਜੀ। ਸੋ ਭਾਈ ਸਾਹਿਬ, ਤੁਹਾਡਾ ਵੀ ਤੇ ਸਾਰੇ ਦੇਖਣ ਵਾਲਿਆਂ ਨੂੰ ਬਹੁਤ ਬਹੁਤ thanks. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।